ਕੀ ਹੈ?
ਹਾਂਜੀ।
ਕਿੱਥੇ?
ਆਹ ਲੱਗੀ, ਇੱਥੇ ਲੱਗੀ।
ਇੱਥੇ ਲੱਗੀ ਹੈ?
ਹਾਂਜੀ।
ਪੱਟੀ ਕੀਤੀ ਹੁਣ?
ਨਹੀਂ, ਉੱਧਰ ਰੱਖੀ ਪੱਟੀ।
ਹਾਂ। ਅੱਛਾ, ਉੱਦਾਂ ਰੱਖੀ। ਕੀ ਰੈਣਾ ਵੱਜਾ?
ਨਹੀਂ ਨਹੀਂ, ਬੱਤੀ ਬੋਰ ਦਾ।
ਉਹ ਪੱਤੀਪੁਰ ਦਾ ਰਹਿਣਾ।
ਹਾਂਜੀ ਹਾਂਜੀ।
ਨੂੰ ਕੱਲ ਵੀ ਇਹਨਾਂ ਨੇ ਕੁੱਟਿਆ ਮਾਰਿਆ ਹੈ। ਇਹਨਾਂ ਦੇ ਉੱਥੇ ਵੀ ਝਗੜਾ ਹੋਇਆ ਸੀਗਾ। ਉਸ ਤੋਂ ਬਾਅਦ ਅੱਜ ਉਹਦੇ ਤੇ ਘਰ ਪਏ ਐ ਤੇ ਲੱਖੇ ਨੂੰ ਰਾਹ 'ਚ ਜਦੋਂ ਉਹ ਆਪਣੀ ਕੈਂਪੇਨ ਕਰਨ ਗਿਆ ਸੀਗਾ ਨਾ, ਉੱਥੇ ਫੜ ਲਿਆ ਇਹਨਾਂ ਨੇ।
ਹੂੰ। ਹਾਂਜੀ। ਹੂੰ।
ਇਹ ਜੋ ਕੁਛ ਕਰਾਇਆ ਸੁੱਖ ਸਰਕਾਰੀਆ ਨੇ ਤੇ ਦਿਲਰਾਜ ਸਰਕਾਰੀਆ ਨੇ ਕਰਾਇਆ।
ਹੂੰ। ਨਹੀਂ, ਘਰੇ ਆ ਕੇ ਪੈ ਗਏ ਆਪਣੇ?
ਹਾਂਜੀ।
ਆਪਾਂ ਆਪਣੇ ਘਰੇ ਹਾਂ ਤੇ ਆਪਾਂ ਨੂੰ ਘਰੋਂ ਆ ਕੇ ਚੁੱਕ ਕੇ ਲੈ ਗਏ।
ਹਾਂਜੀ।
ਉਹ ਜਿਹੜਾ ਮੁੰਡਾ ਬੇਹੋਸ਼ ਪਿਆ ਵਾ, ਉਹਨੂੰ ਵੀ ਘਰੋਂ ਲੈ ਗਏ ਆ?
ਹਾਂਜੀ, ਉਹਦੇ ਘਰੇ ਪਏ, ਅਸੀਂ ਗਏ ਆ, ਫਿਰ ਬਾਅਦ 'ਚ ਸਾਨੂੰ ਇਹਨਾਂ ਰਾਹ 'ਚ ਚੁੱਕ ਲਿਆ।
ਅੱਛਾ, ਉਹਦੇ ਘਰੇ ਆ ਕੇ ਪਏ, ਤੁਸੀਂ ਉਹਦੇ ਘਰੇ ਗਏ ਬਚਾਅ ਕਰਨ ਲਈ ਤੇ ਤੁਹਾਨੂੰ ਵੀ ਚੁੱਕ ਲਿਆ ਸਾਰਿਆਂ ਨੂੰ। ਹੂੰ।
ਦੋ ਸੌ ਦੇ ਕਰੀਬ ਤੇ ਬੰਦਾ ਸੀ ਉੱਥੇ, ਮੈਂ ਗਿਆ ਬਾਅਦ ਚ ਜਦੋਂ।
ਹੁਣ ਅੱਜ ਜਦੋਂ ਇਹਨਾਂ ਨੂੰ ਲੈ ਕੇ ਗਏ ਆ।
ਹਾਂ, ਦੋ ਸੌ ਦੇ।
ਹੂੰ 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 ਹੂੰ
ਜਿਹੜੇ ਦੂਜੀ ਪਾਰਟੀ ਦੇ।
ਉਹਨਾਂ ਕੋਲ ਹਥਿਆਰ ਵੀ ਦੋ ਨੰਬਰ ਦੇ ਆ।
ਹੂੰ।
ਹਥਿਆਰ ਦੋ ਨੰਬਰ ਦੇ ਉਹਨਾਂ ਕੋਲ।
ਕਿਹੜੇ ਕਿਹੜੇ? ਇੱਕ ਤੇ ਦਨਾਲੀ ਤੂੰ ਕਹਿੰਦੇ ਆ।
ਨਹੀਂ ਨਹੀਂ, ਇਹਦੇ ਨਾਲ ਹੀ ਨਹੀਂ, ਦੂਜੇ ਰਿਵਾਲਵਰ ਦੋ ਨੰਬਰ ਦੇ ਨਾਲ ਰੱਖੇ
ਨਹੀਂ ਨਹੀਂ, ਰਿਵਾਲਵਰ ਸੀ।
ਅੱਛਾ, ਆ ਤਾਂ ਤੁਹਾਨੂੰ ਤੇ ਦਨਾਲੀ ਦਾ ਫਾਇਰ ਵੱਜਾ, ਰੈਣੇ ਵੱਜੇ ਦੋ।
ਉਹਨਾਂ ਦੇ ਬੰਦੇ। ਹਾਂਜੀ।
ਹੂੰ
ਉਹਨਾਂ ਦੇ ਜਿਹੜੇ ਬੰਦੇ ਉਹ ਸਮਗਲਰ ਵੀ ਆ, ਉਹਨਾਂ ਕੋਲ ਹਥਿਆਰ ਵਾਧੂ।
ਹੂੰ। ਚੱਲ ਕੋਈ ਨਹੀਂ, ਫਿਕਰ ਨਾ ਕਰੋ, ਨਿਆਂ ਹੋਊ ਤੁਹਾਡੇ ਨਾਲ, ਪਾਰਟੀ ਤੁਹਾਡੇ ਨਾਲ ਖਲੋਤੀ ਆ, ਕਿਸੇ ਗੱਲ ਦੀ ਪਰਵਾਹ ਨਾ ਕਰੋ, ਨਿਆਂ ਹੋਊਗਾ, ਕਿਸੇ ਗੱਲ ਦੀ ਪਰਵਾਹ ਨਾ ਕਰੋ। ਹਾਂ ਲੱਖੇ, ਠੀਕ ਹੈ ਉਤਰਾ?
ਹਾਂਜੀ, ਠੀਕ ਹੈ।
ਕਿੱਥੇ ਲੱਗੀ ਸੱਟ?
ਮੇਰੇ ਸਿਰ 'ਚ ਆ, ਆਹ ਹੱਥ 'ਚ, ਇੱਕ ਆਹ ਬਾਂਹ 'ਤੇ, ਆਹ ਬਾਂਹ 'ਤੇ ਦਾਤਰ ਮਾਰਿਆ।
ਹੂੰ। ਸਿਰ 'ਚ ਕੀ ਵੱਜਾ? ਨਹੀਂ, ਕੀ ਘਰੇ ਆ ਕੇ ਪੈ ਗਏ, ਕੀ ਗੱਲ ਹੋਈ ਹੈ?
ਉਹ ਮੁੰਡਾ ਆਪਣਾ ਬਿੱਲਾ ਨਾ, ਇਹਦਾ ਬਾਹਰ ਡੇਰਾ।
ਹੂੰ।
ਆਹ ਮੁੰਡਾ ਬਿੱਲਾ,
ਉਹ ਜਿਹੜਾ ਬੇਹੋਸ਼ ਪਿਆ?
ਉਹਦਾ ਡੇਰਾ ਹੈ ਨਾ ਬਾਹਰ।
ਅੱਛਾ,
ਉਹਦੇ ਜਾ ਕੇ ਉਹ ਗਲ ਪਏ ਨੇ ਨਾ।
ਘਰੇ ਹੀ?
ਹਾਂ, ਤੇ ਉਹਨੇ ਮੈਨੂੰ ਫੋਨ ਕੀਤਾ, ਮੈਂ ਵੀ ਗਿਆ ਨਾ, ਮੈਨੂੰ ਰਾਹ 'ਚ ਘਲਾ ਲਿਆ।
ਅੱਛਾ, ਤੂੰ ਪਤਾ ਲੱਗਾ ਨਾ ਵੀ ਉਹਨੂੰ ਘੇਰਨ ਗਏ ਤੇ ਤੁਸੀਂ ਗਏ।
ਇਹਨੇ ਮੈਨੂੰ ਫੋਨ ਕੀਤਾ ਨਾ ਕਿ
ਹੂੰ।
ਮੈਂ ਫੋਨ ਵੀ ਕੀਤਾ ਸੀ, ਮੈਂ ਕਿਹਾ।
ਉਹਦੇ ਘੇਰ ਘੇਰਾ ਪਾ ਲਿਆ ਮੈਡਮ, ਐਸਐਚਓ ਨੂੰ ਫੋਨ ਕਰ ਦੋ।
ਹਾਂਜੀ, ਕੋਈ ਨਹੀਂ, ਫਿਕਰ ਨਾ ਕਰਿਓ, ਤੁਹਾਡੇ ਨਾਲ ਖੜੇ ਆ, ਪਾਰਟੀ ਤੁਹਾਡੇ ਨਾਲ, ਨਿਆਂ ਹੋਊਗਾ, ਕਿਸੇ ਗੱਲ ਦੀ ਪਰਵਾਹ ਨਾ ਕਰੋ। ਨਹੀਂ ਨਹੀਂ ਮਾਤਾ, ਹੌਸਲਾ ਕਰੋ ਤੁਸੀਂ,
ਮੈਨੂੰ ਮਾਣੀ ਮੇਰੇ ਪੁੱਤ ਕਿਹੜਾ ਨਸ਼ਾ ਕਰਦੇ, ਸ਼ੂਟਰਾਂ ਨੇ ਮਾਰਿਆ।
ਹੌਸਲਾ ਕਰੋ ਤੁਸੀਂ, ਉਹਨਾਂ ਤੇ ਸਖਤ ਕਾਰਵਾਈ ਹੋਊਗੀ, ਕਿਸੇ ਗੱਲ ਦੀ
ਉਹਨਾਂ ਦੀ ਚੁੱਕ ਚੁੱਕ ਲਿਆਓ ਬੱਚੇ ਵੀ, ਜਨਾਨੀਆਂ ਵੀ ਉਹਨਾਂ ਦੀ ਚੁੱਕ ਚੁੱਕ।
ਫਿਕਰ ਨਾ ਕਰੋ, ਉਹਨਾਂ ਸਖਤ ਕਾਰਵਾਈ ਹੋਊ।
ਉਹਨਾਂ ਬੜਾ ਇੱਕ ਬੰਨੇ ਇੱਟ ਵਟਾ ਚਲਾਤਾ, ਇੱਕ ਬੰਨੇ ਉਹਨਾਂ ਨੇ ਮੇਰੇ ਪੁੱਤਾਂ ਨੂੰ ਦੇ। ਮੈਂ ਮੈਂ ਮਰ ਗਈ ਲੱਖਿਆ, ਮੈਂ ਮੇਰੀ ਜਾਨੇ, ਹਾਏ ਲੱਖਿਆ, ਹਾਏ ਲੱਖਿਆ।
ਆ ਪਾਣੀ ਲੈ ਯਾਰ, ਲਿਆਓ ਪਾਣੀ।
ਮੈਂ ਆਖਿਆ ਤੇਰੇ ਕਾਲੇ ਪੈਸੇ ਪਿੰਡ ਚ ਪੰਜ ਪੰਜ ਸੌ ਦੇ ਕੇ ਤੇ ਵੋਟ ਲੈਣਾ, ਹੁਣ ਨਾ ਸਾਡੇ ਪਿੰਡ ਚ ਆਈ। ਮੈਂ ਜਿਹੜੀ ਸਰਕਾਰੀ ਫਿਰਨੀ ਏ ਉੱਥੋਂ ਜਾਈ, ਮੇਰੀ ਮਾਲਕੀ ਦੇ ਵਿੱਚੋਂ ਨਹੀਂ ਨਾ ਜਾਈ। ਫਿਰ ਮੁਮਟੀ ਨੇ ਇਹ ਬਕਵਾਸ ਕੀਤਾ, ਮੇਰੀ ਮੁਮਟੀ ਨਾਲ ਗੱਲ ਕਰਾਓ।
ਨਹੀਂ, ਮੌਕੇ ਇੱਥੇ ਥੋੜਾ।
ਮੇਰੀ ਪੈਲੀ ਦਾ ਲੰਘੇਗਾ, ਮੈਂ ਤੈਨੂੰ ਨਹੀਂ ਲੰਘਣ ਦੇਣਾ।
ਚੱਲ ਉਹ ਤਾਂ ਇਲੈਕਸ਼ਨ ਆਏਗਾ, ਫਿਰ ਵੇਖੀ ਜਾਏਗੀ।
ਮੈਂ ਬਚੀ ਰਹੀ ਨਾ, ਮੈਂ ਪਿਓ ਦੀ ਧੀ ਨਹੀਂ ਜੇ ਮੈਂ ਇਹਨਾਂ ਦੇ ਘਰ ਨਾ।